ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨੀ Farm ਸਤੱਤਰ ਤੋਂ। ਅੱਜ ਸਵੇਰੇ ਸਵੇਰੇ ਹੀ ਅਸੀਂ ਚਲੇ ਗਏ ਆਪਦੇ ਅਗਲੇ ਖੇਤ। ਜਿਹੜੀ ਗੰਢਿਆਂ ਦੀ ਪਨੀਰੀ ਸੀ ਸਾਡੀ ਪਹਿਲੇ ਫਾਰਮ ਤੇ, ਉਹ ਮੁੱਕ ਚੁੱਕੀ ਆ ਤੇ ਅਗਲੇ ਖੇਤ ਆਪਾਂ ਆ ਗਏ Farm ਸਤੱਤਰ ਟੂ ਤੇ। ਇੱਥੇ ਆਪਾਂ ਗੰਢਿਆਂ ਦੀ ਪਨੀਰੀ ਬੀਜੀ ਹੋਈ ਆ ਤੇ ਉਹ ਲੈਣ ਆਏ ਆ। ਗੋਭੀ ਦੀ ਪਨੀਰੀ ਦੀ ਬਹੁਤ ਜ਼ਿਆਦਾ ਖਿੱਚ ਆ। ਗੋਭੀ ਦੀ ਪਨੀਰੀ ਅਸੀਂ ਸਿਰਫ ਸੌ ਬੂਟਾ, ਦੋ ਸੌ ਬੂਟਾ ਹੀ ਦੇ ਰਹੇ ਹਾਂ ਰਿਟੇਲ ਦੇ ਵਿੱਚ। ਵੱਡੇ ਪੱਧਰ ਤੇ ਗੋਭੀ ਦੀ ਪਨੀਰੀ ਦਾ ਨੁਕਸਾਨ ਸਾਡਾ ਬਹੁਤ ਹੋਇਆ ਇਸ ਵਾਰੀ। ਗੰਢੇ ਦੀ ਪਨੀਰੀ ਤੁਸੀਂ ਕਰੋ ਚੈੱਕ, ਬਹੁਤ ਸੋਹਣੀ ਪਨੀਰੀ ਆ। ਇਹ ਅਸੀਂ ਵੇਚਣ ਲੱਗ ਰਹੇ ਹਾਂ ਪਿਛਲੇ ਦਸ ਦਿਨਾਂ ਤੋਂ ਤੇ ਆਪਣੀ ਜਿਹੜੀ ਪਹਿਲੇ ਫਾਰਮ ਤੇ ਪਨੀਰੀ ਸੀ, ਉਹ ਗੰਢਿਆਂ ਦੀ ਖਤਮ ਹੋ ਚੁੱਕੀ ਆ ਤੇ ਹੁਣ ਇੱਥੇ ਵਾਢਾ ਲਾਇਆ। ਅੱਜ ਸਾਡਾ ਪਹਿਲਾ ਦਿਨ ਆ ਇੱਥੇ। ਲਾਲ ਰੰਗ ਦਾ ਪਿਆਜ਼ ਹੁੰਦਾ ਇਹ, ਕੱਚਾ ਪਿਆਜ਼ ਹੁੰਦਾ, ਨਾਲ ਦੀ ਨਾਲ ਖਾਣ ਵਾਲਾ ਪਿਆਜ਼ ਹੁੰਦਾ ਇਹ। ਜਦੋਂ ਪਿਆਜ਼ ਦਾ ਸਾਈਜ਼ ਬਣ ਜੇ, ਬਸ ਇਹਨੂੰ ਉਦੋਂ ਹੀ ਪੱਟ ਲਓ। ਜੇ ਤੁਹਾਨੇ ਘਰੇ ਰੱਖਣਾ ਤਾਂ ਤੁਸੀਂ ਭੂਖਾਂ ਸਮੇਤ ਪੱਟ ਕੇ ਇਹਨੂੰ ਘਰੇ ਰੱਖ ਲਓ, ਤਾਂ ਤੁਹਾਡੇ ਇਹ ਚਾਰ ਮਹੀਨੇ ਲੰਘਾ ਦੂਗਾ। ਅਗਰ ਤੁਸੀਂ ਨੇ ਇਹ ਪਿਆਜ਼ ਪੱਟ ਕੇ ਇਹਦੀ ਭੂਖ ਕੱਟਤੀ, ਇਹ ਨਾਲ ਦੀ ਨਾਲ ਜੰਮਣਾ ਸ਼ੁਰੂ ਕਰ ਦਿੰਦਾ, ਫਿਰ ਉਹ ਖਰਾਬ ਹੋ ਜਾਂਦਾ ਪਿਆਜ਼। ਇਹਦਾ ਬਸ ਇਹੀ ਫੰਡਾ, ਜਾਂ ਤਾਂ ਇਹਨੂੰ ਨਾਲ ਦੀ ਨਾਲ ਖਾਈ ਚੱਲੋ ਜਾਂ ਫਿਰ ਇਹਨੂੰ ਪੱਟ ਕੇ ਤੁਸੀਂ ਭੂਖਾਂ ਸਮੇਤ ਆਪਦੇ ਘਰੇ ਰੱਖ ਸਕਦੇ ਹੋ। ਚਾਰ ਪੰਜ ਮਹੀਨੇ ਅਸੀਂ ਟਰਾਇਲ ਕਰ ਚੁੱਕੇ ਹਾਂ ਇਹ 'ਤੇ, ਪੂਰਾ ਸਕਸੈਸ ਹੈ ਇਹ, ਕੋਈ ਜੰਮਦਾ ਨਹੀਂ। ਅਗਰ ਭੂਖ ਇਹਦੀ ਤੁਸੀਂ ਕੱਟ ਦੋਗੇ ਤਾਂ ਇਹ ਨਾਲ ਦੀ ਨਾਲ ਜੰਮਣਾ ਸ਼ੁਰੂ ਹੋ ਜਾਊਗਾ, ਜਾਂ ਤੁਸੀਂ ਨਾਲ ਦੀ ਨਾਲ ਇਹਨੂੰ ਖਾ ਸਕਦੇ ਹੋ। ਅਗਰ ਇਹ ਨੱਬੇ ਦਿਨਾਂ ਤੋਂ ਬਾਅਦ ਤੁਸੀਂ ਧਰਤੀ ਦੇ ਵਿੱਚ ਵੀ ਰੱਖਦੇ ਹੋ ਤਾਂ ਇਹ ਨਿਸਰ ਜਾਊਗਾ। ਇਹ ਸਾਰੀਆਂ ਭੂਖਾਂ ਨਹੀਂ ਡੇਗਦਾ ਹੁੰਦਾ ਪਿਆਜ਼। ਇਹਦਾ ਤਾਂ ਬਸ ਜਦੋਂ ਸਾਈਜ਼ ਬਣ ਗਿਆ ਉਦੋਂ ਹੀ ਪੱਟ ਲਓ ਇਹਨੂੰ, ਪੱਟ ਕੇ ਭੂਖਾਂ ਸਮੇਤ ਘਰੇ ਰੱਖ ਦਿਓ। ਧੰਨਵਾਦ ਜੀ।